ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 417। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ, ਕਹਾਂ ਸੋ ਤੇਗ ਬੰਦ ਗਾਡੇ ਰੜਲ, ਕਹਾਂ ਸੋ ਲਾਲ ਕਬਾਈ, ਕਹਾਂ ਸੋ ਆਰਸੀਆਂ ਮੂੰਹ ਬੰਕੇ, ਇੱਥੇ ਦਿਸੈ ਨਾਹੀ। ਇਹ ਜੱਗ ਤੇਰਾ ਤੂੰ ਗੋਸਾਈ, ਏਕ ਘੜੀ ਮੈਂ ਥਾਪ ਥਾਪੇ, ਜਰ ਵੰਡ ਦੇਵੈ ਭਾਈ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਆਸਾ ਰਾਗ ਵਿੱਚ 417 ਅੰਗ ਤੇ ਇਤਿਹਾਸਕ ਸ਼ਬਦ ਹੈ ਜੀ ਇਹ ਸਾਰਾ। ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਕਿ ਸੈਦਪੁਰ ਦੇ ਉੱਤੇ ਜਦੋਂ ਬਾਬਰ ਨੇ ਹੱਲਾ ਕੀਤਾ, ਉਦੋਂ ਜੋ ਕੁਝ ਵਾਪਰਿਆ, ਕਿਉਂਕਿ ਬਹੁਤ ਸਾਰੇ ਸੰਸਾਰ ਦੇ ਵਿੱਚ ਹੱਲੇ ਹੋਏ, ਬੜੇ ਬੜੇ ਜ਼ਾਲਮ ਲੋਕ ਆਏ। ਮਗਰੋਂ ਚਾਹੇ ਸਿਆਣੇ ਲੋਕ, ਵਿਦਵਾਨ ਲੋਕ ਜਿਵੇਂ ਮਰਜ਼ੀ ਕਹੀ ਜਾਣ, ਪਰ ਉਸ ਸਮੇਂ ਨੂੰ ਕੋਈ ਟਾਲ ਨਾ ਸਕਿਆ। ਕੀ ਕਾਰਨ ਹੈ, ਕਿਵੇਂ ਹੈ, ਇੰਜ ਕਿਉਂ ਹੁੰਦਾ ਹੈ, ਇਹ ਕਰਤਾ ਹੀ ਜਾਣਦਾ ਹੈ। ਕੋਈ ਮਨੁੱਖ ਮਾੜਾ ਵੀ ਨਹੀਂ ਬਣਨਾ ਚਾਹੁੰਦਾ, ਪਰ ਜਦੋਂ ਇਸ ਇਨਸਾਨ ਵਿੱਚੋਂ ਜਾਨਵਰ ਬਾਹਰ ਆ ਜਾਏ, ਫਿਰ ਇਹ ਜਾਨਵਰਾਂ ਤੋਂ ਵੀ ਬਿਹਤਰ ਹੈ ਜੀ, ਜਾਨਵਰਾਂ ਤੋਂ ਵੀ ਮਾੜਾ ਹੈ। ਕਿਉਂਕਿ ਮਨੁੱਖਾ ਜਨਮ ਇੱਕ ਐਸਾ ਜਨਮ ਹੈ, ਜੇ ਕਿਤੇ ਉੱਪਰ ਉੱਠ ਜਾਏ ਤਾਂ ਦੇਵਤੇ ਵੀ ਇਹ ਤੋਂ ਥੱਲੇ ਨੇ। ਜਿਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਤੇ ਨਹੀਂ ਤੇ ਪਸ਼ੂ ਭਲੇ ਚੰਗਿਆਈਆਂ ਖੜਕਾਏ ਅੰਮ੍ਰਿਤ ਦੇਹ, ਇਹਦੇ ਨਾਲੋਂ ਪਸ਼ੂ ਵੀ ਚੰਗੇ ਨੇ। ਸੋ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਹੁੰਦਾ ਆਇਆ ਤੇ ਹੁੰਦਾ ਰਹੇਗਾ। ਇਹ ਚੀਜ਼ਾਂ ਵਾਪਰਦੀਆਂ ਨੇ, ਕਿਉਂਕਿ ਕੁਦਰਤ ਵੱਲੋਂ ਇਹ ਵਰਤਾਰੇ ਵਰਤਦੇ ਨੇ। ਤੇ ਮਹਾਰਾਜ ਨੇ ਉਹਨੂੰ ਬਿਆਨ ਕੀਤਾ ਕਿ ਸੱਚੇ ਪਾਤਸ਼ਾਹ, ਇਹ ਸਾਰਾ ਕੁਝ ਤੇਰੀ ਨਜ਼ਰ ਹੇਠ ਹੀ ਹੋ ਰਿਹਾ ਹੈ। ਮਹਾਰਾਜ ਇੱਥੇ ਵੀ ਇਹ ਗੱਲ ਬਿਆਨ ਕਰਦੇ ਨੇ, ਇਹ ਜਗ ਤੇਰਾ ਤੂੰ ਗੋਸਾਈ, ਇਹ ਸੰਸਾਰ ਤੇਰਾ, ਤੂੰ ਸਾਰੀ ਧਰਤੀ ਦਾ ਮਾਲਕ ਹੈ। ਏਕ ਘੜੀ ਮੈਂ ਥਾਪ ਉਥਾਪੇ, ਜਰ ਵੰਡ ਦੇਵੈ ਭਾਈ। ਇੱਕ ਸਕਿੰਟ ਲੱਗਦਾ, ਥਾਪਦਾ ਤੇ ਉਥਾਪ ਦਿੰਦਾ, ਖਤਮ ਕਰ ਦਿੰਦਾ ਸਾਰਾ ਕੁਝ। ਇਹ ਜਿਹੜੀ ਮਾਇਆ ਹੈ ਨਾ, ਇਹ ਭਰਾਵਾਂ ਵਿੱਚ ਵੰਡ ਦਿੰਦਾ। ਇਹ ਮਾਇਆ ਪਿੱਛੇ ਭਰਾ ਵੰਡੇ ਜਾਂਦੇ ਨੇ, ਇੱਕ ਦੂਜੇ ਨੂੰ ਕਤਲ ਕਰ ਦਿੰਦੇ ਨੇ। ਮਾਇਆ ਕੈਸੀ ਚੀਜ਼ ਹੈ। ਸੋ ਮਹਾਰਾਜ ਇੱਥੇ ਗੱਲ ਰੌਲਾ ਮਾਇਆ ਦਾ ਹੀ ਸੀ ਸਾਰਾ। ਬਾਬਰ ਨੇ ਹੱਲਾ ਕਿਉਂ ਕੀਤਾ? ਕਿਉਂਕਿ ਇਹ ਹਿੰਦੁਸਤਾਨ ਬੜਾ ਵਧੀਆ ਵਸਦਾ ਰਸਦਾ ਦੇਸ਼ ਸੀ ਜੀ, ਐਸੀ ਗੱਲ ਨਹੀਂ ਹੈ, ਅੱਜ ਵੀ ਵਸਦਾ ਵਸਦਾ ਰਹੇਗਾ ਗੁਰਾਂ ਦੇ ਨਾਂ ਤੇ। ਹਮਲਾਵਰ ਉੱਥੇ ਹੀ ਆਉਂਦੇ ਨੇ ਜਿੱਥੇ ਕੁਝ ਹੋਵੇ, ਜਿੱਥੇ ਕੁਝ ਹੋਏਗਾ ਤੇ ਹਮਲਾਵਰ ਵੀ ਉੱਥੇ ਹੀ ਆਉਣਗੇ, ਚੋਰ ਵੀ ਉੱਥੇ ਲੱਗੇਗਾ ਜਿਸ ਘਰ 'ਚ ਕੁਝ ਹੋਏਗਾ। ਇਸ ਕਰਕੇ ਬਾਬਰ ਨੇ ਜਦੋਂ ਹੱਲਾ ਕੀਤਾ, ਉਹ ਕੱਲ੍ਹ ਆਪਾਂ ਪੜ੍ਹਿਆ ਕਿ ਬਾਬਰ ਨੇ ਜੋ ਤਬਾਹੀ ਕੀਤੀ, ਉਹ ਜਾਣ ਤੋਂ ਬਾਅਦ ਜਦੋਂ ਗੁਰੂ ਨਾਨਕ ਪਾਤਸ਼ਾਹ ਸ਼ਹਿਰ ਵਿੱਚ ਆਏ ਤਾਂ ਉਹਨਾਂ ਨੇ ਜੋ ਅੱਖੀਂ ਵੇਖਿਆ, ਮਹਾਰਾਜ ਫਿਰ ਉਹਨੂੰ ਬਿਆਨ ਕਰਦੇ ਨੇ ਕਿ ਹੇ ਸੱਚੇ ਪਾਤਸ਼ਾਹ, ਤੂੰ ਧਰਤੀ ਦਾ ਮਾਲਕ ਹੈ, ਪਰ ਇਹ ਸਾਰਾ ਕੁਝ ਤੂੰ ਕਰਨ ਵਾਲਾ ਹੈ, ਇੰਜ ਕਿਉਂ ਕੀਤਾ ਇਹ ਤੂੰ ਜਾਣਦਾ ਹੈ। ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ। ਮੈਂ ਕਹਿੰਦੇ ਵੇਖੋ, ਉਜਾੜਾ ਵੇਖਿਆ, ਸਾਰਾ ਸ਼ਹਿਰ ਜਿਹੜਾ ਹੈ ਲੋਥਾਂ ਨਾਲ ਭਰਿਆ ਹੋਇਆ, ਬਦਬੂ, ਅੱਗਾਂ ਲੱਗੀਆਂ ਹੋਈਆਂ। ਕਿੱਧਰ ਗਏ ਉਹ ਘੋੜੇ, ਕਿੱਧਰ ਉਹ ਤਬੇਲੇ, ਕਿੱਧਰ ਉਹ ਸ਼ਹਿਨਾਈਆਂ ਵੱਜਦੀਆਂ ਸਨ ਜਿੱਥੇ ਖੁਸ਼ੀਆਂ ਦੀਆਂ, ਉਹ ਕਿੱਧਰ ਚਲੇ ਗਏ? ਕਹਾਂ ਸੋ ਤੇਗ ਬੰਦ ਗਾਡੇਰੜ, ਕਹਾਂ ਸੋ ਲਾਲ ਕਬਾਈ। ਕਿੱਧਰ ਗਏ ਉਹ ਤੇਗ ਬੰਦ, ਭਾਵ ਜਿਨ੍ਹਾਂ ਦੇ ਗਾਤਰੇ ਵਿੱਚ ਪਸ਼ਮੀਨੇ ਦੇ ਗਾਤਰੇ ਪਾਏ, ਵਿੱਚ ਤੇਗਾਂ ਪਾਈਆਂ ਹੋਈਆਂ ਸਨ, ਉਹ ਕਵਾਇਤਾਂ ਕਰਦੀਆਂ ਫੌਜਾਂ ਰੰਗ ਬਰੰਗੀਆਂ ਲਾਲ ਜਿਨ੍ਹਾਂ ਨੇ ਵਰਦੀਆਂ ਪਾਈਆਂ ਹੋਈਆਂ ਸਨ। ਇਹ ਇੰਨਾ ਸੋਹਣਾ ਸ਼ਹਿਰ ਸੀ, ਇਹ ਸਾਰਾ ਕੁਝ ਕਿੱਧਰ ਚਲਾ ਗਿਆ ਇੱਕ ਸਕਿੰਟ ਵਿੱਚ? ਕਹਾਂ ਸੋ ਆਰਸੀਆਂ ਮੂੰਹ ਬੰਕੇ, ਇੱਥੇ ਦਿਸੈ ਨਾਹੀ। ਕਿੱਧਰ ਗਏ ਉਹ ਸ਼ੀਸ਼ੇ, ਉਹਨਾਂ ਸ਼ੀਸ਼ਿਆਂ ਵਿੱਚ ਮੂੰਹ ਦੇਖਣ ਵਾਲੇ, ਉਹ ਕਿੱਧਰ ਚਲੇ ਗਏ ਉਹ ਲੋਕ? ਇਹ ਜਗ ਤੇਰਾ ਤੂੰ ਗੋਸਾਈ, ਐ ਧਰਤੀ ਦੇ ਮਾਲਕਾ, ਇਹ ਸੰਸਾਰ ਤੇਰਾ ਹੈ, ਤੂੰ ਮਾਲਕ ਹੈ ਇਸ ਧਰਤੀ ਦਾ। ਇੱਕ ਘੜੀ ਮੈਂ ਥਾਪ ਉਥਾਪੇ, ਜਰ ਵੰਡ ਦੇਵੈ ਭਾਈ। ਇੱਕ ਘੜੀ ਲੱਗਦੀ, ਇੱਕ ਸਕਿੰਟ ਬਸ। ਕਹਿੰਦੇ ਇੱਕੋ ਹੀ ਸਕਿੰਟ ਘੜੀ ਵਿੱਚ 2-4 ਘੰਟਿਆਂ ਵਿੱਚ ਹੀ ਸਾਰਾ ਕੁਝ ਪਰਲੋ ਆ ਗਈ। ਵਸਦਾ ਰਸਦਾ ਸ਼ਹਿਰ ਸੀ ਜਿਹੜਾ, ਉਹ ਲੁੱਟਿਆ ਗਿਆ। ਪਹਿਲਾਂ ਉਹ ਮਾਲਕ ਸਨ ਇਸ ਧਨ ਦੌਲਤ ਦੇ, ਹੁਣ ਉਹ ਲੁਟੇਰੇ ਲੈ ਗਏ, ਬਾਬਰ ਲੈ ਗਿਆ ਲੁੱਟ ਕੇ। ਰਹਾਉ। ਕਹਾਂ ਸੋ ਘਰ ਦਰ ਮੰਦਰ ਮੰਡਪ ਮਹਿਲਾਂ, ਕਹਾਂ ਸੋ ਬੰਕ ਸਰਾਈ। ਕਿੱਥੇ ਗਏ ਉਹ ਘਰ, ਉਹ ਮੰਡਪ, ਸੋਹਣੇ ਮਹਿਲ ਮਾੜੀਆਂ, ਉਹ ਸੋਹਣੀਆਂ ਸਰਾਵਾਂ ਜਿਨ੍ਹਾਂ 'ਚ ਲੋਕ ਖੁਸ਼ੀਆਂ ਨਾਲ ਵਸਦੇ ਪਏ ਸਨ, ਉਹ ਕਿੱਧਰ ਚਲੇ ਗਏ? ਕਿਉਂਕਿ ਚਾਰੇ ਪਾਸੇ ਅੱਗ ਲੱਗੀ ਹੋਈ ਸੀ।
ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ। ਕਿੱਧਰ ਗਈਆਂ ਉਹ ਸੋਹਣੀਆਂ ਸੇਜਾਂ, ਉਹ ਸੋਹਣੀਆਂ ਔਰਤਾਂ ਜਿਨ੍ਹਾਂ ਨੂੰ ਵੇਖ ਕੇ ਨੀਂਦਰ ਨਹੀਂ ਸੀ ਆਉਂਦੀ। ਭਾਵ ਉਹ ਸਾਰਾ ਕੁਝ ਰੁਲ ਗਿਆ ਮਿੱਟੀ 'ਚ। ਕਹਾਂ ਸੋ ਪਾਨ ਤਮੋਲ ਹਰਮਾਂ ਹੋਈਆਂ ਛਾਈ ਮਾਈ। ਉਹ ਪਾਨ ਵੇਚਣ ਵਾਲੀਆਂ, ਉਹ ਹਰਮ ਜਿੱਥੇ ਔਰਤਾਂ ਰਹਿੰਦੀਆਂ ਨੇ, ਭਾਵ ਜਿੱਥੇ ਰਾਜਿਆਂ ਮਹਾਰਾਜਿਆਂ ਦੇ ਉਹ ਸੋਹਣੇ ਹਰਮ, ਸੋਹਣੇ ਮਹਿਲ, ਛਾਈ ਮਾਈ ਹੋ ਗਿਆ। ਭਾਵ ਇੰਜ ਸੀ ਕਿ ਇੱਥੇ ਕੁਝ ਹੁੰਦਾ ਹੀ ਨਹੀਂ ਸੀ। ਇਸ ਤਰ੍ਹਾਂ ਉਜਾੜਾ ਪਾ ਦਿੱਤਾ ਕਿ ਇੱਥੇ ਕੁਝ ਹੁੰਦਾ ਹੀ ਨਹੀਂ ਸੀ। ਕਿਤੇ ਹੁੰਦਾ ਹੋਏਗਾ ਇਸ ਤਰ੍ਹਾਂ ਕੁਝ ਇਹੋ ਜਿਹਾ, ਇਹੋ ਜਿਹੇ ਰੰਗ ਤਮਾਸ਼ੇ, ਇਹੋ ਜਿਹੇ ਚਹਿਲ ਪਹਿਲ, ਚਾਰੇ ਪਾਸੇ ਲੋਥਾਂ ਖਿੰਡੀਆਂ ਨੇ, ਦੂਰ ਦੂਰ ਤੱਕ ਬਦਬੂ ਆਉਂਦੀ ਹੈ। ਆਪਾਂ ਦੇਖਦੇ ਜਦੋਂ ਹਮਲੇ ਹੁੰਦੇ ਸੀ ਤੇ ਇੰਜ ਹੀ ਹੁੰਦਾ ਸੀ। ਇਸ ਜਰ ਕਾਰਨ ਘਣੀ ਵਿਗੂਤੀ, ਇਨ ਜਰ ਘਣੀ ਖੁਆਈ। ਹੁਣ ਮਹਾਰਾਜ ਕਹਿੰਦੇ ਇਸ ਜਰ, ਜਰ ਕਹਿੰਦੇ ਨੇ ਧਨ ਦੌਲਤ, ਇਸ ਧਨ ਦੀ ਖਾਤਰ, ਇਸ ਦੌਲਤ ਦੀ ਖਾਤਰ ਬੜੀ ਦੁਨੀਆ ਖੱਜਲ ਖਵਾਰ ਹੋਈ। ਇਸ ਦੌਲਤ ਦੀ ਖਾਤਰ ਬੜੇ ਖੁੰਝੇ ਨੇ, ਬੜਿਆਂ ਨੇ ਆਪਣੇ ਜੀਵਨ ਖਰਾਬ ਕੀਤੇ ਨੇ। ਤੇ ਪਾਤਸ਼ਾਹ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ ਤੇ ਮਰਨ ਲੱਗਿਆਂ ਨਾਲ ਨਹੀਂ ਜਾਂਦੀ। ਤੇ ਸਾਰਾ ਜੀਵਨ ਬੰਦਾ ਇਹਦੇ ਤੇ ਲਾ ਦਿੰਦਾ ਹੈ, ਮਾਇਆ ਇਕੱਠੀ ਕਰਦਾ ਹੈ। ਮਾਇਆ ਮਨੋ ਨ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਪਰ ਮਹਾਰਾਜ ਕਹਿੰਦੇ ਪਾਪਾਂ ਤੋਂ ਬਿਨਾਂ, ਕਿਉਂਕਿ ਪਠਾਣਾਂ ਨੇ ਵੀ ਤੇ ਪਾਪ ਕਰਕੇ ਕਮਾਈ ਸੀ ਨਾ, ਲੁੱਟਾਂ ਖੋਹਾਂ ਕਰ ਕਰਕੇ ਇਹ ਕੁਝ ਕੀਤਾ ਸੀ ਉਹਨਾਂ ਨੇ। ਚੋਰਾਂ ਨੂੰ ਮੋਰ ਪੈ ਜਾਂਦੇ ਨੇ ਜੀ ਕਈ ਵਾਰ ਅੱਗੋਂ। ਕੇਲ ਕਰਿੰਦੇ ਹੰਝ ਨੂੰ, ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨ ਚੇਤੇ ਸਨ ਸੋ ਗਾਲ੍ਹੀਂ ਰੱਬ ਕੀਆਂ। ਕਿਉਂਕਿ ਪਠਾਣਾਂ ਨੂੰ ਤੇ ਇਹ ਸੀਗਾ ਸਾਨੂੰ ਕੌਣ, ਸਾਡੀ ਤੇ ਵਾਹ ਵੱਲ ਵੀ ਕੋਈ ਵੇਖ ਸਕਦਾ, ਸਾਡੇ ਕੋਲ ਇੰਨਾ ਧਨ ਹੈ, ਇੰਨੀ ਦੌਲਤ ਹੈ, ਸਾਡੇ ਕੋਲ ਇੰਨੇ ਆਹ ਕੁਛ ਹੈ, ਸਾਡੇ ਕੋਲ ਆਹ ਕੁਛ ਹੈ, ਬੜੇ ਬੜੇ ਮਹਿਲ ਮਨਾਰੇ ਨੇ, ਐਸ਼ੋ ਇਸ਼ਰਤਾਂ ਨੇ। ਪਰ ਜਦੋਂ ਬਾਬਰ ਨੇ ਹੱਲਾ ਬੋਲਿਆ, ਕਹਿੰਦੇ ਇੱਕੋ ਝਪਟ 'ਚ ਸਾਰਾ ਕੁਝ ਚਲਾ ਗਿਆ। ਜਿਸ ਨੂੰ ਆਪ ਖੁਆਏ ਕਰਤਾ, ਖੁੱਸ ਲਏ ਚੰਗਿਆਈ। ਗੱਲ ਇੱਥੇ ਕੀਤੀ ਗੁਰੂ ਨਾਨਕ ਪਾਤਸ਼ਾਹ ਨੇ ਕਿ ਜਿਹਦੇ ਤੋਂ ਆਪਣੇ ਆਪ ਨੂੰ ਫਿਰ ਵਿਛੋੜਦਾ ਨਾ, ਉਹਦੇ ਅੰਦਰੋਂ ਚੰਗਿਆਈ ਖਿੱਚ ਲੈਂਦਾ ਹੈ। ਬੁਰਾਈਆਂ ਵੱਧ ਗਈਆਂ। ਜਿਉਂ-ਜਿਉਂ ਬੰਦੇ ਕੋਲੇ ਪੈਸਾ, ਧਨ, ਦੌਲਤ, ਐਸ਼ੋ ਇਸ਼ਰਤ ਵੱਧਦੇ ਜਾਂਦੇ ਨੇ, ਉਹਦੇ ਅੰਦਰ ਤਰਸ, ਦਇਆ ਭਾਵਨਾ, ਸਬਰ, ਸੰਤੋਖ ਖਤਮ ਹੁੰਦਾ ਜਾਂਦਾ ਹੈ ਤੇ ਅੰਦਰ ਬੁਰਾਈਆਂ ਦਾ ਵੱਧ ਜਾਂਦੀਆਂ ਨੇ, ਜਿਸੇ ਕਰਕੇ ਫਿਰ ਉਹ ਧੋਖਾ ਖਾਂਦਾ ਹੈ। ਕਹਿੰਦੇ ਉਸ ਮਾਲਕ ਦਾ ਵੀ ਇਹ ਨਿਜ਼ਮ ਹੈ ਕੁਦਰਤ ਦਾ ਕਿ ਉਹ ਉਹਦੀ ਚੰਗਿਆਈਆਂ ਨੂੰ ਖਿੱਚ ਲੈਂਦਾ ਹੈ, ਇਸ ਕਰਕੇ ਆਪਣੇ ਤੋਂ ਖੁੰਝਾ ਲੈਂਦਾ ਹੈ, ਤਾਂ ਕਰਕੇ ਉਹ ਖੱਜਲ ਖੁਆਰ ਹੋਏ ਨੇ। ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ।
ਥਾਨ ਮੁਕਾਮ ਜਲੇ ਵਿੱਚ ਮੰਦਰ, ਮੁਛ ਮੁਛ ਕੋਇਰ ਰਲਾਇਆ। ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਪਹਿਲਾਂ ਪਠਾਣਾਂ ਨੂੰ ਕਹਿਤਾ ਸੀ ਕਿ ਬਾਬਰ ਆ ਰਿਹਾ ਹੈ, ਉਹਦੇ ਕੋਲੇ ਆਧੁਨਿਕ ਹਥਿਆਰ ਨੇ ਉਸ ਸਮੇਂ ਦੇ, ਬੰਦੂਕਾਂ ਨੇ, ਤੋੜੇ ਵਾਲੀਆਂ ਤੋਪਾਂ ਨੇ, ਤੁਸੀਂ ਆਪਣੀ ਤਿਆਰੀ ਕਰ ਲਓ। ਕਿ ਧਰਮ ਦੇ ਖੇਤਰ ਵਿੱਚ ਵੀ ਦੇਖੋ ਅਸੀਂ ਅੰਨ੍ਹੇ ਹੋਏ ਹੁੰਨੇ ਆ। ਉਹਨਾਂ ਨੇ ਪੀਰ ਇਕੱਠੇ ਕਰ ਲਏ ਮੁਸਲਮਾਨਾਂ ਨੇ, ਹਿੰਦੂਆਂ ਨੇ ਸਾਡੇ ਬ੍ਰਾਹਮਣ ਇਕੱਠੇ ਕਰ ਲਏ, ਉਹਨਾਂ ਨੇ ਜੱਗ ਕਰਨੇ ਸ਼ੁਰੂ ਕੀਤੇ, ਉਹਨਾਂ ਨੇ ਮੰਤਰ ਪੜ੍ਹਨੇ ਸ਼ੁਰੂ ਕੀਤੇ, ਉਹਨਾਂ ਨੇ ਤਸਬੀਹਾਂ ਫੇਰਨੀਆਂ ਸ਼ੁਰੂ ਕੀਤੀਆਂ। ਕਹਿੰਦੇ ਜੀ ਅਸੀਂ ਤਸਬੀਹਾਂ ਫੇਰਾਂਗੇ ਇੰਨੀਆਂ, ਇੰਨੇ ਅਸੀਂ ਮਾਲਾ ਫੇਰਾਂਗੇ, ਇੰਨੇ ਅਸੀਂ ਜੱਗ ਕਰਾਂਗੇ। ਉਹ ਮੁਗਲ ਤੇ ਆਉਂਦੇ ਹੀ ਅੰਨ੍ਹੇ ਹੋ ਜਾਣਗੇ, ਉਹਨਾਂ ਨੂੰ ਤੇ ਦਿਸਣਾ ਹੀ ਕੁਝ ਨਹੀਂ। ਕਹਿੰਦੇ ਬੜੇ ਕੁਛ ਇਕੱਠਾ ਇਕੱਠਾ ਕੀਤਾ। ਜਦੋਂ ਉਹਨਾਂ ਨੇ ਸੁਣਿਆ ਕਿ ਉਹਨੇ ਧਾਵਾ ਬੋਲਣਾ ਬਾਬਰ ਨੇ, ਕਹਿੰਦੇ ਚੰਗੇ ਚੰਗੇ ਪੀਰ ਜਿਹੜੇ ਸਨ, ਕਹਿੰਦੇ ਕਹਾਉਂਦੇ ਆਪ ਸਾਡੇ ਬੈਠੇ ਨੇ ਨਾ ਬਾਬੇ ਅਜੇ ਵੀ, ਉਹ ਵੀ ਕਹਿੰਦੇ ਨੇ ਅਸੀਂ ਇੰਜ ਕਰ ਦਿਆਂਗੇ, ਅਸੀਂ ਇੰਜ ਕਰ ਦਿਆਂਗੇ। ਨਹੀਂ ਹੁੰਦਾ ਜੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਇਹ ਕੋਈ ਕਰਾਮਾਤਾਂ ਨਹੀਂ ਹੈਗੀਆਂ। ਇੰਜ ਕਰਨ ਨਾਲ ਜੇ ਹੁੰਦਾ ਤਾਂ ਗੁਰੂ ਸਾਹਿਬ ਭਗਤੀ ਕੀਤੀ ਮਹਾਰਾਜ ਨੇ ਬੜੀ, ਉਹਨਾਂ ਨੇ ਤਲਵਾਰ ਫਿਰ ਕਿਉਂ ਚੱਕੀ? ਜ਼ੁਲਮ ਨੂੰ ਟਾਕਰਾ ਦੇਣ ਲਈ ਸ਼ਸਤਰ ਚੁੱਕਣੇ ਪੈਂਦੇ ਨੇ ਜੀ। ਮਹਾਰਾਜ ਨੇ ਦੱਸਿਆ ਕਿ ਲੋਕਾਂ ਨੇ ਬੜਾ ਕੁਝ ਕੀਤਾ। ਥਾਨ ਮੁਕਾਮ ਜਲੇ ਵਿੱਚ ਮੰਦਰ, ਕਹਿੰਦੇ ਚੰਗੇ ਚੰਗੇ ਥਾਂ, ਬਹੁਤ ਤਕੜੇ ਮੰਦਰ ਜਿਹੜੇ ਬਣਾਏ ਹੋਏ ਸਨ, ਅਗਲਿਆਂ ਨੇ ਫੂਕ ਦਿੱਤੇ। ਮੁੱਛ ਮੁੱਛ ਕੋਇਰ ਰੁਲਾਇਆ, ਜਿਹੜੇ ਆਪਣੇ ਆਪ ਨੂੰ ਸ਼ਹਿਜ਼ਾਦੇ ਕਹਾਉਂਦੇ ਸਨ, ਟੁਕੜੇ ਟੁਕੜੇ ਕਰਕੇ ਗਲੀਆਂ 'ਚ ਰੋਲ ਤੇ ਅਗਲਿਆਂ ਨੇ। ਇਹ ਹੋਇਆ ਕਹਿੰਦੇ ਅੱਜ ਕੋਈ ਮੁਗਲ ਨਾ ਹੋਆ ਅੰਧਾ, ਕਿਸੇ ਨਾ ਪਰਚਾ ਲਾਇਆ। ਕਹਿੰਦੇ ਕੋਈ ਮੁਗਲ ਨਹੀਂ ਅੰਨ੍ਹਾ ਹੋਇਆ, ਕਿਸੇ ਦਾ ਉੱਥੇ ਕਰਾਮਾਤ ਕੰਮ ਨਹੀਂ ਕੀਤੀ। ਜਿਹੜੇ ਕਹਿੰਦੇ ਸੀ ਸਾਡੀ ਕਰਾਮਾਤ ਹੈ, ਅਸੀਂ ਮੰਤਰ ਪੜ੍ਹ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਮੁਗਲ ਅੰਨ੍ਹੇ ਹੋ ਜਾਣਗੇ, ਕਹਿੰਦੇ ਕੋਈ ਨਹੀਂ ਅੰਨ੍ਹਾ ਹੋਇਆ। ਸਗੋਂ ਉਹਨਾਂ ਨੇ ਤੇ ਆ ਕੇ ਕਤਲੇਆਮ ਕਰ ਦਿੱਤਾ। ਜਿਹੜੇ ਆਪਣੇ ਆਪ ਨੂੰ ਸ਼ਹਿਜ਼ਾਦੇ ਅਖਵਾਉਂਦੇ ਸਨ, ਟੁਕੜੇ ਟੁਕੜੇ ਕਰਕੇ ਗਲੀਆਂ 'ਚ ਰੋਲ ਦਿੱਤੇ। ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ। ਮੁਗਲਾਂ ਦੀ ਤੇ ਪਠਾਣਾਂ ਦੀ ਲੜਾਈ ਹੋਈ, ਰਣ ਵਿੱਚ ਤੇਗ ਚੱਲੀ ਮੈਦਾਨੇ ਜੰਗ ਵਿੱਚ। ਓਨੀ ਤੁਪਕ ਤਾਣ ਚਲਾਈ, ਓਨੀ ਹੱਥ ਚੜਾਈ। ਕਹਿੰਦੇ ਮੁਗਲਾਂ ਨੇ ਤੋਪਾਂ ਚਲਾਈਆਂ ਤੇ ਪਠਾਣਾਂ ਦੀਆਂ ਜਿਹੜੀਆਂ ਬੰਦੂਕਾਂ ਸਨ ਉਹ ਹੱਥਾਂ 'ਚ ਚਿੜ ਚਿੜ ਕਰ ਗਈਆਂ। ਭਾਵ ਮੌਕੇ ਤੇ ਸੰਭਾਲਿਆ ਨਾ ਗਿਆ, ਅਗਲਿਆਂ ਨੇ ਟਾਈਮ ਹੀ ਨਹੀਂ ਦਿੱਤਾ, ਇੱਕੋ ਦਮ ਹੱਲਾ ਬੋਲ ਦਿੱਤਾ।
ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਭਾਈ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਉਸ ਦਰਗਾਹ ਚੋਂ ਚਿੱਠੀ ਫਟ ਗਈ, ਜਿਨ੍ਹਾਂ ਦੀ ਮੌਤ ਆ ਗਈ ਭਾਈ, ਉਹਨਾਂ ਨੇ ਤੇ ਫਿਰ ਮਰਨਾ ਹੀ ਮਰਨਾ। ਆਪਾਂ ਵੇਖਦੇ ਹਾਂ ਕਿ ਪੁਰਾਣੇ ਸਮਿਆਂ ਵਿੱਚ ਜਦੋਂ ਚਿੱਠੀ ਆਉਂਦੀ ਸੀ ਕਿਸੇ ਦੀ ਮੌਤ ਦੀ, ਤਾਂ ਉਹ ਇੱਕ ਪਾਟਿਆ ਹੁੰਦਾ ਸੀ ਇੱਕ ਪਾਸਾ ਕੰਨਾ, ਉਹ ਕੰਨੇ ਤੋਂ ਪਛਾਣ ਲੈਂਦੇ ਸੀ ਕਿ ਭਾਈ ਕਿਤੇ ਮੌਤ ਦੀ ਚਿੱਠੀ ਆਈ ਹੈ ਕਿਸੇ ਦੀ। ਇਸ ਕਰਕੇ ਮੈਂ ਕਹਿੰਦੇ ਦਰਗਾਹ ਤੋਂ ਜਿਨ੍ਹਾਂ ਦੀ ਉਸ ਮਾਲਕ ਵੱਲੋਂ ਚਿੱਠੀ ਪਟ ਗਈ ਭਾਈ, ਉਹਨਾਂ ਨੇ ਤੇ ਫਿਰ ਮਰਨਾ ਹੀ ਮਰਨਾ ਸੀ ਉੱਥੇ। ਇੱਕ ਹੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠੁਕਰਾਣੀ। ਹੁਣ ਵੇਖੋ ਕਹਿੰਦੇ ਔਰਤਾਂ ਦਾ ਹਾਲ ਹੈ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਦੋਂ ਵੀ ਜੰਗ ਹੁੰਦੀ ਹੈ, ਜੰਗ ਦੇ ਵਿੱਚ ਬਜ਼ੁਰਗਾਂ, ਬੱਚਿਆਂ ਤੇ ਔਰਤਾਂ ਦਾ ਸਭ ਤੋਂ ਜ਼ਿਆਦਾ ਬੇਇੱਜ਼ਤ ਕੀਤਾ ਜਾਂਦਾ ਹੈ, ਜੋ ਕਿ ਬੜੀ ਮਾੜੀ ਗੱਲ ਹੈ, ਪਰ ਹੁੰਦਾ ਇੰਝ ਹੀ ਹੈ। ਕਹਿੰਦੇ ਉਹ ਭਾਵੇਂ ਉਹ ਹਿੰਦੂਆਂ ਦੀ ਔਰਤ ਸੀ, ਭਾਵੇਂ ਤੁਰਕਾਣੀਆਂ ਸਨ, ਭਾਵੇਂ ਭਟਿਆਣੀਆਂ ਸਨ, ਭੱਟੀਆਂ ਦੀਆਂ, ਭਾਵੇਂ ਠੁਕਰਾਣੀਆਂ ਸਨ। ਇੱਕ ਨਾ ਪੇਰਨ ਸਿਰ ਖੁਰ ਪਾਟੇ, ਇੱਕ ਨਾ ਵਾਸ ਮਸਾਣੀ। ਇੱਕ ਉਹ ਸਨ ਜਿਹੜੀਆਂ ਕਦੇ ਪਰਦੇ ਤੋਂ ਬਾਹਰ ਨਹੀਂ ਸਨ ਆਈਆਂ, ਬੁਰਕਾ ਪਹਿਨਦੀਆਂ ਸਨ। ਕਹਿੰਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਭ ਕੁਝ ਪਾੜ ਦਿੱਤਾ ਅਗਲਿਆਂ ਨੇ। ਤੇ ਇੱਕ ਨਾ ਵਾਸ ਮਸਾਣੀ, ਇੱਕ ਮਸਾਣਾ ਵਿੱਚ ਨੇ, ਭਾਵ ਮਰ ਗਈਆਂ, ਡੈਥ ਹੋ ਗਈ, ਉੱਥੇ ਜਾ ਕੇ ਮਸਾਣਾ ਵਿੱਚ ਦੱਬਿਆ ਜਾ ਰਿਹਾ ਹੈ, ਫੂਕਿਆ ਜਾ ਰਿਹਾ ਹੈ। ਜਿਨ ਕੇ ਬੰਕੇ ਘਰੀ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਤੇ ਜਿਨ੍ਹਾਂ ਦੇ ਮਰਦ ਘਰੇ ਨਹੀਂ ਆਏ, ਉਹ ਬੈਠ ਬੈਠ ਕੇ ਪਿੱਟਦੀਆਂ ਨੇ, ਰੋਂਦੀਆਂ ਨੇ। ਮਹਾਰਾਜ ਕਹਿੰਦੇ ਉਹਨਾਂ ਦੀ ਰਾਤ ਕਿਵੇਂ ਲੰਘੇ। ਇਹ ਹਾਲਾਤ ਨੂੰ ਜਦੋਂ ਮਹਾਰਾਜ ਨੇ ਦੇਖਿਆ ਸ਼ਹਿਰ ਦੇ ਵਿੱਚ ਜਾ ਕੇ, ਤੇ ਮਹਾਰਾਜ ਨੇ ਬਿਆਨ ਕੀਤਾ ਇਸ ਗੱਲ ਨੂੰ, ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਐ। ਮਹਾਰਾਜ ਕਹਿੰਦੇ ਇਹ ਆਪਣਾ ਦੁੱਖ ਅਸੀਂ ਕਿਹਦੇ ਕੋਲੇ ਰੋਈਏ, ਕਿਉਂਕਿ ਕਰਨ ਕਰਾਉਣ ਵਾਲਾ ਤੇ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ। ਇਹਨਾਂ ਨੇ ਵੀ ਅੱਤ ਚੁੱਕੀ ਹੋਈ ਸੀ, ਪਠਾਣਾਂ ਨੇ ਵੀ। ਅੱਗੋਂ ਉਹਨਾਂ ਤੋਂ ਵੀ ਜੁਰਮਾਨਾ ਅੱਗੋਂ ਟੱਕਰਿਆ, ਬਾਬਰ ਆ ਪਿਆ। ਪਰ ਆਮ ਮੁਹਾਵਰਾ ਆਪਾਂ ਬੋਲਦੇ ਹਾਂ ਘਰਾਂ ਦੇ ਵਿੱਚ, ਸਾਨ੍ਹਾਂ ਦੇ ਭੇੜ ਵਿੱਚ ਬੱਕਰੀਆਂ ਦਾ ਨਾਸ। ਇਹ ਲੜਾਈ ਵਿੱਚ ਆਮ ਲੋਕ ਨੇ ਜਿਹੜੇ, ਗਰੀਬ ਲੋਕ ਨੇ ਜਿਹੜੇ, ਔਰਤਾਂ ਨੇ ਜਿਹੜੀਆਂ, ਬੱਚੇ ਨੇ ਜਿਹੜੇ, ਉਹ ਪਿਸ ਜਾਂਦੇ ਨੇ, ਉਹ ਮਾਰੇ ਜਾਂਦੇ ਨੇ। ਮਹਾਰਾਜ ਕਹਿੰਦੇ ਇਹ ਦੁੱਖ ਫਿਰ ਕਿਹਨੂੰ ਸੁਣਾਈਏ, ਕਿਉਂਕਿ ਕਰਨ ਕਰਾਉਣ ਵਾਲਾ ਤੇ ਤੂੰ ਆਪ ਹੀ ਹੈ। ਦੁੱਖ ਸੁੱਖ ਤੇਰੇ ਭਾਣੈ ਹੋਵੈ, ਕਿਸ ਥੈਂ ਜਾਏ ਰੁਆਈਐ। ਇਹ ਦੁੱਖ, ਇਹ ਸੁੱਖ, ਇਹ ਸਭ ਕੁਝ ਤੇਰੇ ਭਾਣੇ ਵਿੱਚ ਹੀ ਹੈ। ਅਸੀਂ ਕਿਹਦੇ ਕੋਲੇ ਰੋਈਏ ਜਾ ਕੇ? ਅਸੀਂ ਤੇ ਆਪਣਾ ਦੁੱਖ ਤੈਨੂੰ ਕਹਿ ਸਕਦੇ ਹਾਂ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਅੰਦਰੋਂ ਦਿਲ ਚੋਂ ਆਖੀ ਫਿਰ ਕਿ ਸਾਨੂੰ ਦੁੱਖ ਹੋਇਆ, ਇੰਨਾ ਕੁਝ ਵਾਪਰਿਆ, ਇੰਨਾ ਕੁਝ ਜ਼ੁਲਮ ਹੋਇਆ, ਪਰ ਇਹ ਦੁੱਖ ਅਸੀਂ ਕਿਹਦੇ ਕੋਲੇ ਕਹੀਏ? ਅਸੀਂ ਤੇ ਤੇਰੇ ਕੋਲੇ ਕਹਿ ਸਕਦੇ ਹਾਂ, ਕਿਉਂਕਿ ਕਰਨ ਕਰਾਉਣ ਵਾਲਾ ਤੇ ਤੂੰ ਆਪ ਹੈ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਗੁਰੂ ਨਾਨਕ ਪਾਤਸ਼ਾਹ ਨੇ ਫਿਰ ਫੈਸਲਾ ਦਿੱਤਾ ਕਿ ਸਾਰਾ ਕੁਝ ਹੀ ਉਹਦੇ ਹੁਕਮ ਵਿੱਚ ਚੱਲ ਰਿਹਾ ਜੀ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਕਿਉਂਕਿ ਚਲਦੀਆਂ ਆ ਰਹੀਆਂ ਨੇ, ਚਲਦੀਆਂ ਆ ਰਹੀਆਂ। ਅੱਜ ਦਾ ਵੀ ਸਮਾਂ ਜੀ, ਅੱਜ ਦੀ ਗੱਲ ਕਰਦੇ ਹਾਂ ਆਪਾਂ। ਅੱਜ ਰੂਸ ਨੇ ਧਮਕੀ ਦਿੱਤੀ ਹੈ ਕਿ ਮੈਂ ਐਟਮ ਸ਼ਕਤੀ ਵਰਤਾਂਗਾ। ਸਾਰਾ ਯੂਰਪ ਹਿੱਲਿਆ ਪਿਆ, ਸਾਰਾ ਯੂਰਪ ਹਿੱਲਿਆ ਪਿਆ। ਸਾਡੇ ਕੰਨ ਤੇ ਅਜੇ ਜੂੰ ਨਹੀਂ ਸਰਕੀ। ਕਿਉਂ? ਵੀ ਸਾਡੇ ਨਾਲ ਕਿਹੜਾ ਹੋਣੀ ਹੈ? ਪਰ ਨਹੀਂ ਜੀ, ਜਦੋਂ ਹੋਏਗਾ ਫਿਰ ਸਾਰੇ ਪਾਸੇ ਆਏਗਾ। ਇਸ ਕਰਕੇ ਤਿਆਰੀ ਸਾਨੂੰ ਕਰ ਲੈਣੀ ਚਾਹੀਦੀ ਸੀ, ਕਰਨੀ ਚਾਹੀਦੀ ਹੈ, ਪਰ ਨਹੀਂ ਕਰਦੇ ਅਸੀਂ। ਅਸੀਂ ਤਾਂ ਕਹਿੰਦੇ ਨਾ ਜੀ, ਰਾਮ ਜੀ ਰੱਖਣ ਵਾਲੇ ਨੇ, ਅਸੀਂ ਤੇ ਐਂ ਕਰਨ ਵਾਲੇ ਹਾਂ। ਨਹੀਂ ਜੀ, ਸਾਨੂੰ ਮਹਾਰਾਜ ਨੇ ਸ਼ਸਤਰ ਤੇ ਸ਼ਾਸਤਰ ਦੋਵਾਂ ਦਾ ਧਾਰਨੀ ਬਣਾਇਆ ਹੈ, ਸੰਤ ਸਿਪਾਹੀ ਬਣਾਇਆ ਹੈ। ਕੱਲ੍ਹ ਵੀ ਦਾਸ ਨੇ ਬੇਨਤੀ ਕੀਤੀ, ਜੇ ਸ਼ਾਂਤੀ ਚਾਹੁੰਦੇ ਹੋ ਤਾਂ ਸ਼ਸਤਰਧਾਰੀ ਹੋਣਾ ਜ਼ਰੂਰੀ ਹੈ। ਜੇ ਆਪਣੇ ਮਾਰਗ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਗਿਆਨਵਾਨ ਹੋਣਾ ਜ਼ਰੂਰੀ ਹੈ। ਇਸ ਕਰਕੇ ਸ਼ਸਤਰ ਤੇ ਸ਼ਾਸਤਰ ਦੋਵਾਂ ਦਾ ਧਾਰਨੀ ਹੋਣਾ ਜ਼ਰੂਰੀ। ਤੇ ਮਹਾਰਾਜ ਇਸ ਗੱਲ ਨੂੰ ਬਿਆਨ ਕਰਦੇ ਨੇ ਇੱਥੇ ਫਿਰ, ਹੁਕਮੀ ਹੁਕਮ ਚਲਾਏ ਵਿਗਸੈ, ਸਾਰਾ ਕੁਝ ਤੇਰੇ ਹੁਕਮ ਚੱਲਦਾ, ਤੂੰ ਚਲਾ ਰਿਹਾ, ਪਰ ਆਪ ਤੂੰ ਵਿਕਸ ਰਿਹਾ, ਤੂੰ ਖੁਸ਼ ਹੈ। ਕਿਉਂਕਿ ਇਹ ਵਰਤਾਰਾ ਬਿਲਕੁਲ ਉਸ ਤਰ੍ਹਾਂ ਹੁੰਦਾ ਹੈ ਜੀ। ਆਪਾਂ ਵੇਖਦੇ ਹਾਂ ਜਦੋਂ ਛੋਟੇ ਬੱਚੇ ਖੇਡਦੇ ਨੇ, ਉਹ ਜਦੋਂ ਘਰ ਬਣਾਉਂਦੇ ਨੇ ਨਾ, ਉਹ ਉਦੋਂ ਵੀ ਬੜੇ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਘਰ ਬਣਾਉਂਦੇ ਨੇ, ਹੱਸਦੇ ਨੇ, ਖੇਡਦੇ ਨੇ। ਜਦੋਂ ਸ਼ਾਮ ਨੂੰ ਜਾਂਦੇ ਨੇ, ਉਹ ਘਰਾਂ ਨੂੰ ਢਾਉਂਦੇ ਨੇ ਆਪ, ਉਦੋਂ ਵੀ ਖੁਸ਼ ਨੇ, ਢਾਉਂਦਿਆਂ ਵੀ ਖੁਸ਼ ਨੇ, ਬਣਾਉਂਦਿਆਂ ਵੀ ਖੁਸ਼ ਨੇ। ਉਹ ਹੈ ਪ੍ਰਮਾਤਮਾ ਦੀ ਝਲਕ। ਉਹ ਵਾਹਿਗੁਰੂ ਅਕਾਲ ਪੁਰਖ ਸੰਸਾਰ ਨੂੰ ਵੇਖ ਰਿਹਾ ਹੈ, ਕਿਉਂਕਿ ਉਹਨੇ ਹਰ ਚੀਜ਼ ਪੈਦਾ ਕੀਤੀ। ਦੁਨੀਆ ਦੇ ਵਿੱਚ ਦੋ ਨੀਆਂ ਨੇ, ਦੁਨੀਆ ਦੇ ਵਿੱਚ ਦੋਵੇਂ ਚੀਜ਼ਾਂ ਨੇ, ਚੰਗਿਆਈ ਵੀ ਹੈ, ਬੁਰਿਆਈ ਵੀ ਹੈ, ਚਾਨਣ ਵੀ ਹੈ, ਹਨੇਰਾ ਵੀ ਹੈ, ਚੰਗੇ ਬੰਦੇ ਵੀ ਨੇ, ਮਾੜੇ ਬੰਦੇ ਵੀ ਨੇ, ਦੋਵਾਂ ਦਾ ਕੰਪੈਰੀਜ਼ਨ ਹੈ। ਜੇ ਲਾਈਟ ਹੈ ਤਾਂ ਹਨੇਰੇ ਦਾ ਪਤਾ ਹੈ ਜੀ, ਚਾਨਣ ਦੀ ਕੀਮਤ ਤਾਂ ਹੀ ਹੈ। ਸੱਚ ਨੂੰ ਬਲਣਾ ਪੈਂਦਾ ਹੈ, ਸੱਚ ਨੂੰ ਹਮੇਸ਼ਾ ਹੀ ਬਲਣਾ ਪਿਆ ਹੈ, ਸੱਚ ਨੂੰ ਹੀ ਸੂਲੀ ਚੜ੍ਹਨਾ ਪਿਆ। ਝੂਠ ਕਦੇ ਸੂਲੀ ਨਹੀਂ ਚੜ੍ਹਦਾ, ਝੂਠ ਨਹੀਂ ਕਦੇ ਸੂਲੀ ਚੜ੍ਹਿਆ। ਇਸ ਕਰਕੇ ਸੱਚ ਨੂੰ ਜਿਉਂਦਾ ਰਹਿਣ ਲਈ ਸੱਚ ਨੂੰ ਸਾਬਤ ਕਰਨਾ ਨਹੀਂ ਪੈਂਦਾ, ਪਰ ਝੂਠ ਸਾਬਤ ਕਰਨ ਲਈ ਬੜੇ ਝੂਠ ਬੋਲਣੇ ਪੈਂਦੇ ਨੇ। ਸਾਡੇ ਮੇਰੇ ਦੋਸਤ ਨੇ, ਉਹ ਕਹਿੰਦੇ ਹੁੰਦੇ ਗੱਲ, ਹਰ ਬੇਵਕੂਫ ਬੰਦਾ ਸੱਚ ਬੋਲ ਸਕਦਾ ਹੈ, ਝੂਠ ਬੋਲਣ ਲਈ ਕਿਸੇ ਹੱਦ ਤੱਕ ਦਿਮਾਗ ਦੀ ਲੋੜ ਪੈਂਦੀ।
ਇਸ ਕਰਕੇ ਜਿਹੜੇ ਸਚਿਆਰ ਨੇ ਉਹ ਨਿਰਭਉ ਹੁੰਦੇ ਨੇ, ਨਿਰਵੈਰ ਹੁੰਦੇ ਨੇ, ਉਹਨਾਂ ਅੰਦਰ ਕੋਈ ਛਲ ਕਪਟ ਨਹੀਂ ਹੁੰਦਾ। ਪਰ ਜਿਹੜੇ ਕੂੜਿਆਰ ਹੁੰਦੇ ਨੇ ਉਹ ਛਲ ਕਪਟਾਂ ਨਾਲ ਭਰੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਮੈਂ ਕਿੱਥੇ ਕੀ ਬੋਲਣਾ, ਕਿੱਥੇ ਕੀ ਕਰਨਾ ਹੈ। ਤਲਵਾਰ ਦੇ ਦੋਵੇਂ ਧਣੀ ਨੇ। ਆਪਾਂ ਸਮਾਜ ਵਿੱਚ ਸਾਡੇ ਆਪਣੀ ਗੱਲ ਕਰੀਏ, ਔਰੰਗਜ਼ੇਬ ਵੀ ਤਲਵਾਰ ਦਾ ਧਣੀ ਹੈ, ਗੁਰੂ ਗੋਬਿੰਦ ਸਿੰਘ ਵੀ ਤਲਵਾਰ ਦੇ ਧਣੀ ਨੇ, ਪਰ ਦੋਵਾਂ ਦੇ ਹੱਥ ਵੱਖਰੇ ਨੇ। ਇੱਕ ਜ਼ੁਲਮ ਦਾ ਹੱਥ ਹੈ, ਇੱਕ ਜ਼ੁਲਮ ਦੇ ਟਾਕਰੇ ਦਾ ਹੈ। ਗੁਰੂ ਪਾਤਸ਼ਾਹ ਨੂੰ ਆਪਣਾ ਸਾਰਾ ਕੁਝ ਗਵਾਉਣਾ ਪਿਆ ਸਾਡੀ ਖਾਤਰ, ਸੱਚ ਦੀ ਖਾਤਰ, ਸਚਿਆਰ ਬਣਨ ਦੀ ਖਾਤਰ, ਸੱਚ ਦਾ ਹੋਕਾ ਦੇਣ ਦੀ ਖਾਤਰ ਪੂਰਾ ਪਰਿਵਾਰ ਵਾਰਿਆ। ਔਰੰਗਜ਼ੇਬ ਨੇ ਕੁਝ ਨਹੀਂ ਕੀਤਾ, ਪਰ ਫਿਰ ਵੀ ਵੇਖੋ ਸਭ ਕੁਝ ਹਾਰ ਕੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉਹ ਹੁਕਮ ਤੇ ਭਾਣੇ ਤੇ ਰਜ਼ਾ ਵਿੱਚ ਰਹੇ ਤੇ ਚਿੱਠੀ ਲਿਖਦੇ ਨੇ ਜ਼ਫਰਨਾਮਾ। ਜ਼ਫਰਨਾਮੇ ਤੋਂ ਭਾਵ ਹੁੰਦਾ ਜਿੱਤ ਦੀ ਚਿੱਠੀ। ਤੇ ਔਰੰਗਜ਼ੇਬ ਤਖਤ ਤੇ ਬੈਠਾ ਹੋਇਆ ਸਭ ਕੁਝ ਜਿੱਤਣ ਤੋਂ ਬਾਅਦ ਵੀ ਚਿੱਠੀ ਲਿਖ ਰਿਹਾ ਸ਼ਿਕਸ਼ਤਨਾਮਾ, ਹਾਰ ਦੀ ਚਿੱਠੀ। ਸੋ ਇਹ ਜਿਨ੍ਹਾਂ ਨੂੰ ਇਹ ਗੱਲਾਂ ਸਮਝ ਆਉਣਗੀਆਂ ਉਹ ਆਪਣੀ ਜ਼ਿੰਦਗੀ ਨੂੰ ਸਮਝਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਪ੍ਰਭੂ ਜੀਓ, ਸਾਰਾ ਕੁਝ ਤੁਹਾਡੇ ਹੁਕਮ ਵਿੱਚ ਹੈ, ਪਰ ਤੁਸੀਂ ਇਸ ਨੂੰ ਚਲਾ ਰਹੇ ਹੋ, ਤੁਸੀਂ ਵਿਕਸਦ ਰਹੇ ਹੋ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਤੇਰੇ ਭਗਤ ਵੀ ਵਿਕਸਦੇ ਨੇ। ਇਸ ਤਰ੍ਹਾਂ ਹੀ ਉਹ ਜਾਣਦੇ ਨੇ ਨਾਨਕ ਲਿਖਿਆ ਪਾਈਐ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਤੇ ਭਾਈ ਜੀਵਾਂ ਦਾ ਆਪੋ ਆਪਣਾ ਲਿਖਿਆ ਪ੍ਰਾਪਤ ਕਰਦੇ ਨੇ, ਕਿਉਂਕਿ ਜਿਹੋ ਜਿਹਾ ਸਾਡਾ ਲੇਖਾ ਹੈ, ਜੋ ਸਾਡੇ ਦਿਮਾਗ ਵਿੱਚ ਹੈ, ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਵਿਚਾਰਦੇ ਹਾਂ, ਜੋ ਸਾਡੇ ਅੰਦਰ ਹੈ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਮੂੰਹ ਦੀਆਂ ਗੱਲਾਂ ਕਰਨੀਆਂ ਹੋਰ ਨੇ, ਜੋ ਸਾਡੇ ਮਨ ਵਿੱਚ ਹੈ ਹੋਣਾ ਤੇ ਉਹੀ ਹੋਈ ਹੈ ਜੀ, ਹੋਣਾ ਤੇ ਉਹੀ ਹੋਈ ਹੈ। ਉਹਦਾ ਹੀ ਸਾਨੂੰ ਲੇਖਾ ਦੇਣਾ ਪੈਂਦਾ, ਜੋ ਸਾਡੇ ਅੰਦਰ, ਜੋ ਅਸੀਂ ਵਰਤਦਾ ਪਿਆ ਸਾਡੇ ਅੰਦਰ ਵਰਤਾਰਾ, ਸਾਡੇ ਅੰਦਰ ਕੀ ਵਰਤਦਾ ਪਿਆ ਇਹ ਅਸੀਂ ਜਾਣਦੇ ਹਾਂ। ਜੇ ਅਸੀਂ ਉਸ ਮਾਲਕ ਨਾਲ ਜੁੜੇ ਹੋਏ ਹਾਂ ਤਾਂ ਉਹ ਰੱਖਿਆ ਕਰਨ ਵਾਲਾ ਹੈ, ਦਿਆਲੂ ਹੈ, ਕਿਰਪਾਲੂ ਹੈ। ਤੇ ਨਹੀਂ ਤੇ ਮਾਲਕ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਕ੍ਰਿਟੀਸਾਈਜ਼ ਕਰਨਾ ਸਭ ਤੋਂ ਸੁਖਾਲਾ ਕੰਮ ਹੈ, ਕਿਉਂਕਿ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ, ਜੇ ਮੈਂ ਇੱਥੇ ਬੈਠ ਕੇ ਕ੍ਰਿਟੀਸਾਈਜ਼ ਕਰਨ ਲੱਗ ਜਾਵਾਂ, ਆਲੋਚਨਾਤਮਕ ਗੱਲਾਂ ਕਰਨ ਲੱਗ ਜਾਵਾਂ, ਤਾਂ ਇਹ ਪ੍ਰਸਾਰਾ ਬਹੁਤ ਵਧੇਗਾ, ਲੋਕ ਜ਼ਿਆਦਾ ਸੁਣਨਗੇ। ਪਰ ਜਦੋਂ ਅਸੀਂ ਸੱਚ ਦੀ ਗੱਲ ਕਰਾਂਗੇ ਘੱਟ ਸੁਣਨਗੇ, ਕਿਉਂਕਿ ਸੱਚ ਸੁਣਨਾ ਬਹੁਤ ਔਖਾ ਹੈ। ਘਰ ਦੇ ਵਿੱਚ ਤੁਸੀਂ ਫੁਲਵਾੜੀ ਲਾ ਦਿਓ, ਬਾਰ ਦੇ ਅੱਗੇ ਫੁੱਲ ਲੱਗੇ ਨੇ, ਸੁਗੰਧੀਆਂ ਦੇ ਰਹੇ ਨੇ, ਕੋਈ ਬਹੁਤਾ ਲੋਕ ਖਿਆਲ ਨਹੀਂ ਕਰਦੇ। ਤੇ ਜਦੋਂ ਤੁਸੀਂ ਗੰਦਗੀ ਖਿਲਾਰ ਦਿਓਗੇ, ਹਰੇਕ ਨੱਕ ਬੰਦ ਕਰਕੇ ਲੰਘੇਗਾ, ਹਰੇਕ ਕਹਿ ਕੇ ਲੰਘੇਗਾ, ਕਿਉਂਕਿ ਉਹ ਬਦਬੂ ਜਿਹੜੀ ਹੈ ਦੂਰ ਤੱਕ ਫੈਲਦੀ ਹੈ, ਖੁਸ਼ਬੂ ਘੱਟ ਫੈਲਦੀ ਹੈ, ਚੰਗਿਆਈ ਜਿਹੜੀ ਘੱਟ ਫੈਲਦੀ ਹੈ, ਬੁਰਾਈ ਜਿਹੜੀ ਇੱਕਦਮ ਫੈਲਦੀ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਸਾਰਾ ਕੁਝ ਤੇਰੇ ਹੁਕਮ ਵਿੱਚ ਸੀ, ਤੇਰੇ ਹੁਕਮ ਦੇ ਅਧੀਨ ਹੀ ਸਾਰਾ ਕੁਝ ਹੋਇਆ। ਅਸੀਂ ਕਿਹਨੂੰ ਉਲਾਂਭਾ ਦਈਏ, ਅਸੀਂ ਕਿਹਦੇ ਕੋਲੇ ਰੋਈਏ ਜਾ ਕੇ, ਕਿਉਂਕਿ ਕਸੂਰ ਤੇ ਉਹਨਾਂ ਦਾ ਸੀ।
ਪਠਾਣਾਂ ਦਾ। ਪਠਾਣਾਂ ਨੇ ਮਾਇਆ ਇਕੱਠੀ ਕੀਤੀ ਲੁੱਟ ਖੋਹਾਂ ਕਰ ਕਰਕੇ, ਚੰਗਾ ਸਾਰਾ ਕੁਝ ਬਣਾਇਆ, ਚੰਗੀ ਐਸ਼ੋ ਇਸ਼ਰਤ ਹੈ, ਪਰ ਤੈਨੂੰ ਭੁੱਲ ਗਏ। ਪਰ ਜਦੋਂ ਬਾਬਰ ਨੇ ਹੱਲਾ ਕੀਤਾ, ਸਾਰਾ ਕੁਝ ਰੁਲ ਗਿਆ। ਪਰ ਉਹਨਾਂ ਦੇ ਵਿੱਚ ਉਹ ਬੰਦੇ ਵੀ ਜਿਹੜੇ ਕਿ ਆਮ ਲੋਕ ਸਨ, ਜਿਨ੍ਹਾਂ ਦਾ ਇਹਦੇ ਵਿੱਚ ਕੋਈ ਹੱਥ ਵੀ ਨਹੀਂ ਸੀ, ਉਹ ਵੀ ਰਗੜੇ ਗਏ, ਕਿਉਂਕਿ ਸੰਗ ਸਨ, ਉਹਨਾਂ ਦਾ ਸਾਥ ਕਰਦੇ ਦਿੰਦੇ ਸਨ ਉਹ। ਸੋ ਇਹ ਜਿਹੜੇ ਦੋ ਸ਼ਬਦ ਨੇ, ਇਹ ਬਾਬਰ ਬਾਣੀ ਦੇ ਨੇ, ਇਤਿਹਾਸਕ ਸ਼ਬਦ ਨੇ। ਗੁਰੂ ਨਾਨਕ ਪਾਤਸ਼ਾਹ ਨੇ ਇਹ ਸਾਨੂੰ ਤਾਂ ਦੱਸੇ ਕਿ ਇਕੱਲੀ ਇਹੀ ਨਹੀਂ, ਹੋਰ ਵੀ ਵਰਤਾਰੇ ਬੜੇ ਹੁੰਦੇ ਰਹਿਣਗੇ, ਪਰ ਸਭ ਕੁਝ ਤੇਰੇ ਹੁਕਮ 'ਚ ਅੱਗੋਂ ਵੀ ਹੁੰਦੇ ਰਹਿੰਦੇ ਨੇ। ਮੈਂ ਕੱਲ੍ਹ ਵੀ ਗੱਲ ਕੀਤੀ ਕਿ ਕੱਲ੍ਹ ਦਿੱਲੀ ਦੇ ਵਿੱਚ ਵੀ ਇੰਨਾ ਕੁਝ ਹੋਇਆ, ਬਗਦਾਦ ਦੇ ਵਿੱਚ ਇੰਨਾ ਕੁਝ ਹੋਇਆ, ਬੜੀ ਥਾਂ ਤੇ ਹੱਲੇ ਹੁੰਦੇ ਨੇ ਜਦੋਂ ਮੋਬ ਚਲਦੀਆਂ ਨੇ। ਇਹ ਸਾਰਾ ਕੁਝ ਸਿਆਸੀ ਗੱਲਾਂ ਨੇ। ਜਿਸੀ ਕੀ ਸਰਕਾਰ ਹੈ ਤਿਸੀ ਕਾ ਸਭ ਕੋਏ। ਸਰਕਾਰਾਂ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਉਹ ਕਰਮ ਕਰਦੀਆਂ ਨੇ, ਉਹਨਾਂ ਨੂੰ ਤੇ ਆਪਣੀਆਂ ਕੁਰਸੀਆਂ ਚਾਹੀਦੀਆਂ ਨੇ। ਅਸੀਂ ਲੋਕ ਜਿਹੜੇ ਹਾਂ, ਅਸੀਂ ਤੇ ਕਮੋਰੇ ਹਾਂ ਜੀ। ਉਹਨਾਂ ਲਈ 100 ਬੰਦਾ ਮਰ ਜੇ, 200 ਬੰਦਾ ਮਰ ਜੇ, ਉਹਨਾਂ ਲਈ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ। ਪਰ ਇਹ ਸਾਰਾ ਕੁਝ ਵਰਤਾਰਾ ਉਸ ਮਾਲਕ ਦਾ ਹੈ, ਕਿਉਂਕਿ ਤਪੋਂ ਰਾਜ ਰਾਜੋ ਨਰਕ। ਜਦੋਂ ਬੰਦੇ ਕੋਲੇ ਚਾਰ ਪੈਸੇ ਆ ਜਾਣ, ਜਦੋਂ ਬੰਦੇ ਕੋਲੇ ਅਹੁਦਾ ਆ ਜਾਏ, ਜਦੋਂ ਕੋਈ ਤਾਕਤ ਆ ਜਾਏ, ਕੁਦਰਤੀ ਹੈ, ਇਹਨੂੰ ਸੰਭਾਲਣਾ ਫਿਰ ਬੜਾ ਔਖਾ ਹੁੰਦਾ ਹੈ। ਕੋਈ ਵੀ ਤਾਕਤ ਹੋਵੇ, ਚਾਹੇ ਉਹ ਧਾਰਮਿਕ ਤਾਕਤ ਹੈ, ਚਾਹੇ ਉਹ ਆਰਥਿਕ ਤਾਕਤ ਹੈ, ਚਾਹੇ ਉਹ ਰਾਜਨੀਤਿਕ ਸ਼ਕਤੀ ਹੈ, ਇਹ ਸ਼ਕਤੀ ਨੂੰ ਸੰਭਾਲਣਾ ਬੜਾ ਔਖਾ ਹੁੰਦਾ ਹੈ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੂੰ ਬਾਬਰ ਨੇ ਫਿਰ ਜੇਲ੍ਹ 'ਚ ਕੀਤਾ, ਤੇ ਜੇਲ੍ਹ ਵਿੱਚ ਜਦੋਂ ਕੀਤਾ ਤਾਂ ਬਾਬਰ ਨੇ ਆਪ ਆ ਕੇ ਮਿਲਣ ਵਾਸਤੇ ਆਇਆ ਕਿ ਜਦੋਂ ਲੋਕ ਸਾਰੇ ਜੇਲ੍ਹਾਂ ਵਿੱਚ ਆ ਗਏ, ਜੇਲ੍ਹਾਂ ਭਰ ਗਈਆਂ, ਵੀ ਇਹੋ ਜਿਹਾ ਕੌਣ ਹੈ ਫਕੀਰ ਬੰਦਾ, ਮੈਂ ਮਿਲਾਂ ਤੇ ਸਹੀ ਇੱਕ ਵਾਰ। ਜਦੋਂ ਬਾਬਰ ਨੂੰ ਮਿਲੇ ਤੇ ਬਾਬਰ ਨੂੰ ਮਹਾਰਾਜ ਨੇ ਕਿਹਾ ਕਿ ਬਾਬਰ, ਇਹ ਤਾਕਤ ਤੈਨੂੰ ਉਸ ਮਾਲਕ ਨੇ ਦਿੱਤੀ ਹੈ, ਇਹਦਾ ਗਲਤ ਵਰਤੋਂ ਨਾ ਕਰੀਂ। ਜਿਸ ਦਿਨ ਤੂੰ ਗਲਤ ਵਰਤੋਂ ਕਰੇਂਗਾ, ਤੇਰਾ ਰਾਜ ਭਾਗ, ਤੇਰੀਆਂ ਕੁੱਲਾਂ ਨਸ਼ਟ ਹੋ ਜਾਣਗੀਆਂ। ਤੇ ਜਦੋਂ ਉਹਨੇ ਜ਼ੁਲਮ ਕਰਨਾ ਸ਼ੁਰੂ ਕੀਤਾ, ਆਪਾਂ ਵੇਖਦੇ ਹਾਂ ਕਿ ਅੱਜ ਉਹਨਾਂ ਮੁਗਲਾਂ ਦੀਆਂ ਨਸਲਾਂ ਨੇ ਜਿਹੜੀਆਂ, ਉਹਨਾਂ ਦੇ ਜਿਹੜੇ ਅੱਗੋਂ ਬੱਚੇ ਨੇ, ਜਿਹੜੇ ਕਦੇ ਤਖਤਾਂ ਤੇ ਬੈਠਦੇ ਸਨ, ਅੱਜ ਉਹ ਖੋਖਿਆਂ 'ਚ ਚਾਹ ਵੇਚਦੇ ਨੇ। ਇਹ ਤਾਂ ਆਪਾਂ ਅੱਜ ਵੀ ਵੇਖਦੇ ਹਾਂ ਨਾ, ਅੱਜ ਬੰਬੇ ਔਰੰਗਜ਼ੇਬ ਦੀ ਔਲਾਦ ਜਿਹੜੀ ਹੈ, ਉਹ ਮਸਾਂ ਗੁਜ਼ਾਰਾ ਕਰਦੇ, ਉਹਨਾਂ ਦੀਆਂ ਜਨਾਨੀਆਂ ਘਰਾਂ 'ਚ ਕੰਮ ਕਰਦੀਆਂ ਨੇ। ਇਹ ਵਕਤ ਹੈ ਜੀ ਉਸ ਮਾਲਕ ਵੱਲੋਂ। ਸੋ ਹਮੇਸ਼ਾ ਉਸ ਨੂੰ ਯਾਦ ਰੱਖੀਏ, ਉਹਦੇ ਹੁਕਮ ਤੇ ਰਜ਼ਾ ਵਿੱਚ ਰਹੀਏ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜੀਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ ਤਾਂ ਕਿ ਸਾਨੂੰ ਜਿਉਣਾ ਆ ਜਾਏ।
ਮਨੁੱਖਾ ਜਨਮ ਮਿਲਿਆ, ਮੁੜ ਕੇ ਮਿਲੇ ਜਾਂ ਨਾ ਮਿਲੇ ਸਾਨੂੰ ਨਹੀਂ ਪਤਾ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਇਹ ਕਿਰਪਾ ਕਰੋ ਸਾਡੇ ਤੇ, ਤੇ ਜਦੋਂ ਅਸੀਂ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।